ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚੁਰਾਸੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਪਚਾਸੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਜਦੋਂ ਜੀਵ ਪਪੀਹਾ ਅੰਮ੍ਰਿਤ ਵੇਲੇ ਰਜੋਈ ਕਰਦਾ ਹੈ ਤਾਂ ਉਸ ਦੀ ਅਰਦਾਸ ਪ੍ਰਭੂ ਦੀ ਦਰਗਾਹ ਵਿੱਚ ਸੁਣੀ ਜਾਂਦੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਦੀਆਂ ਬੜੀਆਂ ਮਹਾਨ ਬਖਸ਼ਿਸ਼ਾਂ ਹੁੰਦੀਆਂ ਹਨ। ਜਿਹੜੇ ਅੰਮ੍ਰਿਤ ਵੇਲੇ ਜਾਗਦੇ ਹਨ ਤੇ ਪਰਮਾਤਮਾ ਦਾ ਨਾਮ ਜਪਦੇ ਹਨ, ਨਿਤਨੇਮ ਕਰਦੇ ਹਨ, ਬਾਣੀ ਪੜ੍ਹਦੇ ਸੁਣਦੇ ਹਨ, ਉਹਨਾਂ ਤੇ ਫਿਰ ਜੋ ਰਹਿਮਤਾਂ ਹੁੰਦੀਆਂ ਹਨ ਪਰਮਾਤਮਾ ਦੀਆਂ, ਉਹ ਕਿਸੇ ਨੂੰ ਦੱਸ ਨਹੀਂ ਸਕਦੇ। ਮੇਘੈ ਨੋ ਫੁਰਮਾਨ ਹੋਵਾ ਵਰਸੋ ਕਿਰਪਾ ਧਾਰ। ਪ੍ਰਭੂ ਪਰਮਾਤਮਾ ਵੱਲੋਂ ਬੱਦਲ ਹੁਕਮ ਦਿੰਦਾ ਹੈ ਕਿ ਇਸ ਅਰਜ਼ੋਈ ਕਰਨ ਵਾਲੇ ਉੱਤੇ ਮਿਹਰ ਕਰਕੇ ਨਾਮ ਦੀ ਵਰਖਾ ਕਰੋ। ਹਉ ਤਿਨ ਕੈ ਬਲਿਹਾਰਣੈ ਜਿਨੀ ਸੱਚ ਰਖਿਆ ਉਰ ਧਾਰ। ਜਿਨ੍ਹਾਂ ਮਨੁੱਖਾਂ ਨੇ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ, ਮੈਂ ਉਹਨਾਂ ਤੋਂ ਸਦਕੇ ਹਾਂ। ਨਾਨਕ ਨਾਮੈ ਸਭ ਹਰੀਆਵਲੀ ਗੁਰ ਕੈ ਸ਼ਬਦ ਵਿਚਾਰ। ਹੇ ਨਾਨਕ, ਸਤਿਗੁਰ ਦੇ ਸ਼ਬਦ ਦੀ ਰਾਹੀਂ ਨਾਮ ਦੀ ਵਿਚਾਰ ਕੀਤਿਆਂ ਭਾਵ ਨਾਮ ਸਿਮਰਿਆਂ, ਨਾਮ ਦੀ ਬਰਕਤ ਨਾਲ ਸਾਰੀ ਸ੍ਰਿਸ਼ਟੀ ਹਰੀ ਭਰੀ ਹੋ ਜਾਂਦੀ ਹੈ। ਮਹੱਲਾ ਤੀਜਾ। ਬਾਬੀਹਾ ਇਵ ਤੇਰੀ ਤਿਖਾ ਨਾ ਉਤਰੈ ਜੇ ਸੋ ਕਰਹਿ ਪੁਕਾਰ। ਹੇ ਜੀਵ ਪਪੀਹੇ, ਜੇ ਤੂੰ ਸੌ ਵਾਰੀ ਤਰਲੇ ਲਏ ਤਾਂ ਵੀ ਇਸ ਤਰ੍ਹਾਂ ਤੇਰੀ ਮਾਇਆ ਦੀ ਤ੍ਰਿਸ਼ਨਾ ਮਿਟ ਨਹੀਂ ਸਕਦੀ। ਤ੍ਰਿਸ਼ਨਾ ਬਿਰਲੇ ਕੀ ਹੀ ਬੁਝੀਏ, ਕਿਉਂਕਿ ਤ੍ਰਿਸ਼ਨਾ ਜਿਹੜੀ ਮਾਇਆ ਵਾਲੀ ਏ, ਇਹ ਕਦੇ ਨਹੀਂ ਮਿਟਦੀ। ਨਦਰੀ ਸਤਿਗੁਰ ਪਾਈਐ ਨਦਰੀ ਉਪਜੈ ਪਿਆਰ। ਕੇਵਲ ਪ੍ਰਭੂ ਦੀ ਮਿਹਰ ਦੀ ਨਜ਼ਰ ਨਾਲ ਹੀ ਗੁਰੂ ਮਿਲਦਾ ਹੈ ਤੇ ਮਿਹਰ ਨਾਲ ਹੀ ਹਿਰਦੇ ਵਿੱਚ ਪਿਆਰ ਪੈਦਾ ਹੁੰਦਾ ਹੈ ਪਰਮਾਤਮਾ ਦਾ, ਤੇ ਫਿਰ ਤ੍ਰਿਸ਼ਨਾ ਵੀ ਬੁਝ ਜਾਂਦੀ ਹੈ। ਨਾਨਕ ਸਾਹਿਬ ਮਨ ਵਸੈ ਵਿੱਚੋਂ ਜਾਏ ਵਿਕਾਰ। ਹੇ ਨਾਨਕ, ਜਦੋਂ ਆਪਣੀ ਮਿਹਰ ਨਾਲ ਪਰਮਾਤਮਾ ਮਾਲਕ ਪ੍ਰਭੂ ਜੀਵ ਦੇ ਮਨ ਵਿੱਚ ਆ ਵਸਦਾ ਹੈ ਤਾਂ ਉਸ ਦੇ ਅੰਦਰੋਂ ਸਾਰੇ ਵਿਕਾਰ ਨਾਸ ਹੋ ਜਾਂਦੇ ਹਨ। ਪੌੜੀ।
ਇਕ ਜੈਨੀ ਉਜੜ ਪਾਏ ਧੁਰੋ ਖੁਆਇਆ। ਕਈ ਬੰਦੇ ਜੋ ਜੈਨੀ ਖਵਾਉਂਦੇ ਹਨ, ਪ੍ਰਭੂ ਨੇ ਓਝੜੇ ਪਾ ਕੇ ਮੁੱਢ ਤੋਂ ਹੀ ਕੁਰਾਹੇ ਪਾ ਦਿੱਤੇ ਹਨ। ਤਿਨ ਮੁਖ ਨਾਹੀ ਨਾਮ ਨ ਤੀਰਥ ਨਾਇਆ। ਉਹਨਾਂ ਦੇ ਮੂੰਹ ਵਿੱਚ ਕਦੇ ਪ੍ਰਭੂ ਦਾ ਨਾਮ ਨਹੀਂ ਆਉਂਦਾ, ਨਾ ਹੀ ਉਹ ਪ੍ਰਭੂ ਪਰਮਾਤਮਾ ਤੀਰਥ ਉੱਤੇ ਇਸ਼ਨਾਨ ਕਰਦੇ ਹਨ, ਪਰਮਾਤਮਾ ਦਾ ਨਾਮ ਜਪਦੇ ਹਨ। ਹੱਥੀ ਸਿਰ ਖੁਆਏ ਖੁਹਾਏ ਨਾ ਪੱਦ ਕਰਾਇਆ। ਉਹ ਸਿਰ ਮੁਨਾਉਂਦੇ ਨਹੀਂ ਹਨ, ਹੱਥਾਂ ਨਾਲ ਸਿਰ ਦੇ ਵਾਲ ਪੁੱਟ ਲੈਂਦੇ ਹਨ। ਕੁਚਲ ਰਹੈ ਦਿਨ ਰਾਤ ਸ਼ਬਦ ਨਾ ਭਾਇਆ। ਦਿਨ ਰਾਤ ਗੰਦੇ ਰਹਿੰਦੇ ਹਨ, ਉਹਨਾਂ ਨੂੰ ਗੁਰ ਸ਼ਬਦ ਚੰਗਾ ਨਹੀਂ ਲੱਗਦਾ। ਤਿਨ ਜਾਤ ਨਾ ਪਤ ਨਾ ਕਰਮ ਜਨਮ ਗਵਾਇਆ। ਇਹ ਲੋਕ ਜਨਮ ਵਿਅਰਥ ਹੀ ਗਵਾਉਂਦੇ ਹਨ, ਕੋਈ ਕੰਮ ਐਸਾ ਨਹੀਂ ਕਰਦੇ ਜਿਸ ਤੋਂ ਚੰਗੀ ਜਾਤ ਦੇ ਸਮਝੇ ਜਾ ਸਕਣ ਜਾਂ ਇੱਜ਼ਤ ਪਾ ਸਕਣ। ਮਨ ਜੂਠੇ ਵੇਜਾਤ ਜੂਠਾ ਖਾਇਆ। ਇਹ ਕੁਜਾਤੀ ਲੋਕ ਮਨੋਂ ਵੀ ਜੂਠੇ ਹਨ ਤੇ ਜੂਠਾ ਭੋਜਨ ਹੀ ਖਾਂਦੇ ਹਨ। ਬਿਨ ਸ਼ਬਦੈ ਆਚਾਰ ਨਾ ਕਿਨਹੀ ਪਾਇਆ। ਗੁਰੂ ਦੇ ਸ਼ਬਦ ਤੋਂ ਬਿਨਾਂ ਕਿਸੇ ਨੇ ਵੀ ਚੰਗੀ ਰਹਿਣੀ ਨਹੀਂ ਲੱਭੀ। ਗੁਰਮੁਖ ਓੰਕਾਰ ਸੱਚ ਸਮਾਇਆ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੈ, ਉਹ ਸਦਾ ਥਿਰ ਰਹਿਣ ਵਾਲੇ ਅਕਾਲ ਪੁਰਖ ਵਿੱਚ ਟਿਕਿਆ ਰਹਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਸਾਵਣ ਸਰਸੀ ਕਾਮਣੀ ਗੁਰ ਸ਼ਬਦੀ ਵਿਚਾਰ। ਜਿਵੇਂ ਸਾਵਣ ਦੇ ਮਹੀਨੇ ਵਿੱਚ ਵਰਖਾ ਨਾਲ ਸਾਰੇ ਬੂਟੇ ਹਰੇ ਭਰੇ ਹੋ ਜਾਂਦੇ ਹਨ, ਤਿਵੇਂ ਜੀਵ ਇਸਤਰੀ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਨਾਮ ਦੀ ਵਿਚਾਰ ਕਰਕੇ ਨਾਮ ਵਰਖਾ ਨਾਲ ਰਸ ਵਾਲੀ ਰਸੀਏ ਜੀਵਨ ਵਾਲੀ ਹੋ ਜਾਂਦੀ ਹੈ। ਨਾਨਕ ਸਦਾ ਸੁਹਾਗਣੀ ਗੁਰ ਕੈ ਹੇਤ ਅਪਾਰ। ਹੇ ਨਾਨਕ, ਸਤਿਗੁਰੂ ਨਾਲ ਪਿਆਰ ਅਪਰਪਾਰ ਪਿਆਰ ਕੀਤਿਆਂ ਜੀਵ ਇਸਤਰੀ ਸਦਾ ਸੁਹਾਗਵੰਤੀ ਰਹਿੰਦੀ ਹੈ। ਮਹੱਲਾ ਤੀਜਾ। ਸਾਵਣ ਦਜੈ ਗੁਣ ਬਾਹਰੀ ਜਿਸ ਦੂਜੈ ਭਾਏ ਪਿਆਰ। ਜਿਵੇਂ ਸਾਵਣ ਦੇ ਮਹੀਨੇ ਵਿੱਚ ਮੀਂਹ ਪਿਆ ਹੋਰ ਤਾਂ ਸਾਰੇ ਵਣ ਤ੍ਰਿਣ ਹਰੇ ਹੁੰਦੇ ਹਨ, ਪਰ ਅੱਕ ਤੇ ਜਵਾਹ ਸੜ ਜਾਂਦੇ ਹਨ। ਅੱਕ ਦਾ ਬੂਟਾ ਆਮ ਪਿੰਡਾਂ ਵਿੱਚ ਪਹਿਲੇ ਰੱਕੜਾਂ 'ਤੇ ਪਾਇਆ ਜਾਂਦਾ ਸੀ, ਖੁੱਲ੍ਹੀਆਂ ਜਿਹੜੀਆਂ ਬੇਕਾਰ ਜ਼ਮੀਨਾਂ ਹੁੰਦੀਆਂ ਉੱਥੇ ਪਾਇਆ ਜਾਂਦਾ ਸੀ ਅਤੇ ਜਵਾਹੇ ਵੀ ਅਸੀਂ ਬਚਪਨ ਵਿੱਚ ਵੇਖੇ ਹੋਏ ਹਨ, ਉਹ ਕਿਸੇ ਕੰਮ ਦੇ ਨਹੀਂ ਸੀ ਹੁੰਦੇ। ਸਿਆਣੇ ਲੋਕ ਪਹਿਲੇ ਕਹਾਵਤਾਂ ਪਾਉਂਦੇ ਹੋਏ ਸਨ ਕਿ ਜਵਾਈ ਜਵਾਹੇ ਦੀ ਛਾਂ, ਨਾ ਬਹੇ ਕੁੱਤਾ ਅਤੇ ਨਾ ਬਹੇ ਕਾਂ। ਉਹ ਥੱਲੇ ਨਾ ਤਾਂ ਕੁੱਤਾ ਬਹਿ ਸਕਦਾ ਅਤੇ ਨਾ ਹੀ ਕਾਂ ਬਹਿ ਸਕਦਾ ਜਵਾਹੇ ਦੀ ਛਾਂ ਦੇ ਥੱਲੇ। ਅਤੇ ਫਿਰ ਇਹ ਜਵਾਹਾਂ ਅਤੇ ਅੱਕ ਅਲੱਗ ਹੀ ਚੱਲਦੇ ਹਨ ਦੂਸਰੇ ਬੂਟਿਆਂ ਨਾਲੋਂ। ਜਿੱਦਾਂ ਮਨਮੁਖ ਮਨੁੱਖ ਅਲੱਗ ਚੱਲਦੇ ਹਨ ਗੁਰਮੁਖਾਂ ਨਾਲੋਂ, ਇਸ ਤਰ੍ਹਾਂ ਜਿਹੜੇ ਜਵਾਹਾਂ 'ਤੇ ਆ ਕੇ ਇਹ ਵਰਖਾ ਹੋਣ 'ਤੇ ਸੜ ਜਾਂਦੇ ਹਨ। ਜਿਵੇਂ ਨਾਮ ਅੰਮ੍ਰਿਤ ਦੀ ਵਰਖਾ ਹੋਇਆਂ ਗੁਣ ਵਿਹੂਣੀ ਜੀਵ ਇਸਤਰੀ ਸਗੋਂ ਸੜਦੀ ਹੈ, ਕਿਉਂਕਿ ਉਸ ਦਾ ਪਿਆਰ ਦੂਜੇ ਪਾਸੇ ਹੈ। ਬਾਕੀ ਦਰਖਤ ਹਰੇ ਹੋ ਜਾਂਦੇ ਹਨ। ਨਾਨਕ ਪਿਰ ਕੀ ਸਾਰ ਨਾ ਜਾਣਈ ਸਭ ਸਿੰਗਾਰ ਖੁਆਰ। ਹੇ ਨਾਨਕ, ਇਸਤਰੀ ਨੂੰ ਪਤੀ ਦਾ ਪਤੀ ਦੀ ਸਾਰ ਨਹੀਂ ਪਈ, ਉਸ ਦਾ ਹੋਰ ਸਾਰਾ ਸ਼ਿੰਗਾਰ ਉਸ ਨੂੰ ਖੁਆਰ ਕਰਨ ਵਾਲਾ ਹੀ ਹੈ। ਕਿਉਂਕਿ ਜਿਸ ਇਸਤਰੀ ਦਾ ਪ੍ਰਭੂ ਪਤੀ ਨਾਲ ਜੀਵ ਇਸਤਰੀ ਦਾ ਪਿਆਰ ਨਹੀਂ ਪੈਂਦਾ, ਤੇ ਫਿਰ ਹੋਰ ਹੋਰ ਪਾਸੇ ਲੱਗਿਆਂ ਉਹ ਖੁਆਰ ਹੀ ਹੁੰਦੀ ਹੈ। ਪੌੜੀ। ਸੱਚਾ ਲੱਖ ਭਿਓ ਹਠ ਨਾ ਪਤੀਜਈ। ਜੀਵਾਂ ਦੇ ਹਠ ਨਾਲ, ਭਾਵ ਕਿਸੇ ਹਠ ਕਰਮ ਨਾਲ ਉਹ ਸੱਚਾ ਪ੍ਰਭੂ ਪਰਮਾਤਮਾ ਰਾਜੀ ਨਹੀਂ ਹੁੰਦਾ, ਜੋ ਦ੍ਰਿਸ਼ਟ ਹੈ ਤੇ ਜਿਸ ਦਾ ਭੇਦ ਨਹੀਂ ਪਾਇਆ ਜਾ ਸਕਦਾ। ਇਕ ਗਾਵੈ ਰਾਗ ਪਰੀਆਂ ਰਾਗ ਨਾ ਭੀਜਈ। ਕਈ ਲੋਕ ਰਾਗ ਰਾਗਣੀਆਂ ਗਾਉਂਦੇ ਹਨ, ਪਰ ਪ੍ਰਭੂ ਰਾਗ ਨਾਲ ਵੀ ਨਹੀਂ ਪ੍ਰਸੰਨ ਹੁੰਦਾ। ਇਕ ਨੱਚ ਨੱਚ ਪੂਰੈ ਤਾਲ ਭਗਤਿ ਨਾ ਕੀਜਈ। ਕਈ ਬੰਦੇ ਨੱਚ ਨੱਚ ਕੇ ਤਾਲ ਪੂਰਦੇ ਹਨ, ਪਰ ਇਸ ਤਰ੍ਹਾਂ ਵੀ ਭਗਤੀ ਨਹੀਂ ਕੀਤੀ ਜਾ ਸਕਦੀ। ਇਕ ਅੰਨ ਨ ਖਾਹੇ ਮੂਰਖ ਤਿਨਾ ਕਿਆ ਕੀਜਈ। ਕਈ ਮੂਰਖ ਬੰਦੇ ਅੰਨ ਨਹੀਂ ਖਾਂਦੇ, ਪਰ ਦੱਸੋ ਇਹਨਾਂ ਦਾ ਕੀ ਕੀਤਾ ਜਾਏ? ਇਹਨਾਂ ਨੂੰ ਕਿਵੇਂ ਸਮਝਾਈਏ ਕਿ ਇਸ ਤਰ੍ਹਾਂ ਪ੍ਰਭੂ ਪਰਮਾਤਮਾ ਖੁਸ਼ ਨਹੀਂ ਕੀਤਾ ਜਾ ਸਕਦਾ। ਤ੍ਰਿਸ਼ਨਾ ਹੋਈ ਬਹੁਤ ਕਿਵੈ ਨਾ ਧੀਜਈ। ਜੀਵ ਦੀ ਵਧੀ ਹੋਈ ਤ੍ਰਿਸ਼ਨਾ ਇਹਨਾਂ ਹਠ ਕਰਮਾਂ ਨਾਲ ਕਿਸੇ ਤਰ੍ਹਾਂ ਵੀ ਸ਼ਾਂਤ ਨਹੀਂ ਕੀਤੀ ਜਾ ਸਕਦੀ। ਕਰਮ ਵਧਹਿ ਕੈ ਲੋ ਖੱਪ ਮਰੀਜਈ। ਭਾਵੇਂ ਕਈ ਹੋਰ ਤਰੀਕਿਆਂ ਨਾਲ, ਭਾਵੇਂ ਕਈ ਹੋਰ ਧਰਤੀਆਂ 'ਤੇ ਬੰਦਿਆਂ ਦੇ ਕਰਮ ਕਾਂਡ ਇੱਥੇ ਵੱਧ ਜਾਣ, ਤਾਂ ਵੀ ਖੱਪ ਕੇ ਹੀ ਮਰੀਦਾ ਹੈ। ਲਾਹਾ ਨਾਮ ਸੰਸਾਰ ਅੰਮ੍ਰਿਤ ਪੀਜਈ। ਜਗਤ ਵਿੱਚ ਪ੍ਰਭੂ ਦਾ ਨਾਮ ਹੀ ਖੱਟੀ ਹੈ। ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੀ ਪੀਣਾ ਚਾਹੀਦਾ ਹੈ। ਹਰ ਭਗਤੀ ਅਸਨੇਹ ਗੁਰਮੁਖ ਕੀਜਈ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਪ੍ਰਭੂ ਦੀ ਬੰਦਗੀ ਦੇ ਨਾਲ ਤੇ ਪ੍ਰਭੂ ਦੇ ਪਿਆਰ ਨਾਲ ਭਿੱਜਦਾ ਹੈ। ਸ਼ਲੋਕ ਮਹੱਲਾ ਤੀਜਾ।
ਗੁਰਮੁਖ ਮਲਾਰ ਰਾਗ ਜੋ ਕਰੈ, ਤਿਨ ਮਨ ਤਨ ਸੀਤਲ ਹੋਏ। ਆਪ ਆਮ ਪ੍ਰਚਲਿਤ ਖਿਆਲ ਹੈ ਕਿ ਕੋਈ ਜਦੋਂ ਕੋਈ ਮਨੁੱਖ ਮਲਾਰ ਰਾਗ ਗਾਵੇ ਤਾਂ ਘਟਾ ਆ ਜਾਂਦੀ ਹੈ ਤੇ ਮੀਂਹ ਪੈਣ ਲੱਗ ਪੈਂਦਾ ਹੈ, ਪਰ ਜਿਹੜੇ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਮਲਾਰ ਰਾਗ ਗਾਉਂਦੇ ਹਨ, ਨਾਮ ਜਲ ਦੀ ਵਰਖਾ ਨਾਲ ਉਹਨਾਂ ਦਾ ਮਨ ਤੇ ਸਰੀਰ ਠੰਡੇ ਹੋ ਜਾਂਦੇ ਹਨ, ਭਾਵ ਉਹਨਾਂ ਦੇ ਮਨ ਵਿੱਚ ਤੇ ਇੰਦਰੀਆਂ ਵਿੱਚ ਸ਼ਾਂਤੀ ਆ ਜਾਂਦੀ ਹੈ। ਗੁਰ ਸ਼ਬਦੀ ਏਕ ਪਛਾਣਿਆ ਏਕੋ ਸੱਚਾ ਸੋਏ। ਕਿਉਂਕਿ ਸਤਿਗੁਰ ਦੇ ਸ਼ਬਦ ਦੀ ਰਾਹੀਂ ਉਹ ਉਸ ਇੱਕ ਪ੍ਰਭੂ ਨੂੰ ਪਛਾਣਦੇ ਹਨ, ਪ੍ਰਭੂ ਨਾਲ ਡੂੰਘੀ ਸਾਂਝ ਪਾਉਂਦੇ ਹਨ ਜੋ ਸਦਾ ਕਾਇਮ ਰਹਿਣ ਵਾਲਾ ਹੈ। ਮਨ ਤਨ ਸੱਚਾ ਸੱਚ ਮਨ ਸੱਚੇ ਸੱਚੀ ਸੋਏ। ਉਹਨਾਂ ਦਾ ਮਨ ਤੇ ਤਨ ਸੱਚੇ ਰੂਪ ਦਾ ਸੱਚੇ ਦਾ ਰੂਪ ਹੋ ਜਾਂਦਾ ਹੈ, ਭਾਵ ਮਨ ਤੇ ਸਰੀਰ ਸੱਚੇ ਦੇ ਪ੍ਰੇਮ ਵਿੱਚ ਰੰਗੇ ਜਾਂਦੇ ਹਨ। ਸੱਚਾ ਪ੍ਰਭੂ ਉਹਨਾਂ ਦੇ ਮਨ ਵਿੱਚ ਵਸ ਪੈਂਦਾ ਹੈ ਤੇ ਸੱਚੇ ਦਾ ਰੂਪ ਹੋਣ ਕਰਕੇ ਉਹਨਾਂ ਦੀ ਸੋਭਾ ਸਦਾ ਸਥਿਰ ਹੋ ਜਾਂਦੀ ਹੈ। ਅੰਤਰ ਸੱਚੀ ਭਗਤ ਹੈ ਸਹਿਜੇ ਹੀ ਪਤ ਖੋਏ। ਅੰਦਰ ਸੱਚੀ ਭਗਤ ਹੈ ਸਹਿਜੇ ਹੀ ਪਤ ਹੋਏ। ਉਹਨਾਂ ਦੇ ਅੰਦਰ ਸਦਾ ਟਿਕਵੀਂ ਭਗਤੀ ਪੈਦਾ ਹੁੰਦੀ ਹੈ। ਸਦਾ ਆਤਮਿਕ ਅਡੋਲਤਾ ਵਿੱਚ ਟਿਕੇ ਰਹਿਣ ਦੇ ਕਾਰਨ ਉਹਨਾਂ ਨੂੰ ਇੱਜ਼ਤ ਮਿਲਦੀ ਹੈ। ਕਲਯੁਗ ਮੈਂ ਘੋਰ ਅੰਧਾਰ ਹੈ, ਮਨਮੁਖ ਲਹੋ ਨਾ ਕੋਏ। ਕਲਯੁਗ ਵਿੱਚ ਭਾਵ ਇਸ ਵਿਕਾਰਾਂ ਭਰੇ ਜਗਤ ਵਿੱਚ ਵਿਕਾਰਾਂ ਦਾ ਘੁੱਪ ਹਨੇਰਾ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਨੂੰ ਇਹ ਇਸ ਹਨੇਰੇ ਵਿੱਚੋਂ ਨਿਕਲਣ ਲਈ ਰਾਹ ਨਹੀਂ ਲੱਭਦਾ। ਸੇ ਵਡ ਭਾਗੀ ਨਾਨਕਾ ਜਿਨ ਗੁਰਮੁਖ ਪ੍ਰਗਟ ਹੋਏ। ਹੇ ਨਾਨਕ, ਉਹ ਮਨੁੱਖ ਭਾਗਾਂ ਵਾਲੇ ਹਨ ਜਿਨ੍ਹਾਂ ਦੇ ਅੰਦਰ ਪਰਮਾਤਮਾ ਗੁਰੂ ਦੀ ਰਾਹੀਂ ਪ੍ਰਗਟ ਹੁੰਦਾ ਹੈ। ਮਹੱਲਾ ਤੀਜਾ। ਇੰਦ ਵਰਸੈ ਦਇਆ ਕਰ, ਇੰਦ ਵਰਸੈ ਕਰ ਦਇਆ ਲੋਕਾਂ ਮਨ ਉਪਜੈ ਚਾਉ। ਜਦੋਂ ਮਿਹਰ ਕਰਕੇ ਇੰਦਰ ਵਸਤਾ ਵਰਖਾ ਕਰਦਾ ਹੈ ਤੇ ਲੋਕਾਂ ਦੇ ਮਨ ਵਿੱਚ ਖੁਸ਼ੀ ਪੈਦਾ ਹੁੰਦੀ ਹੈ। ਜਿਸ ਕੈ ਹੁਕਮ ਇੰਦ ਵਰਸਦਾ ਤਿਸ ਕੈ ਸਦ ਬਲਿਹਾਰੈ ਜਾਉ। ਪਰ ਮੈਂ ਉਸ ਪ੍ਰਭੂ ਤੋਂ ਸਦਕੇ ਜਾਂਦਾ ਹਾਂ ਜਿਸ ਦੇ ਹੁਕਮ ਨਾਲ ਇੰਦਰ ਵਰਖਾ ਕਰਦਾ ਹੈ। ਇੰਦਰ ਦੀ ਕੋਈ ਸ਼ਕਤੀ ਨਹੀਂ ਹੈ ਕਿ ਉਹ ਵਰਖਾ ਕਰ ਦੇਵੇ, ਪਰ ਜਦੋਂ ਪਰਮਾਤਮਾ ਹੁਕਮ ਦਿੰਦਾ ਹੈ ਫਿਰ ਹੀ ਉਹ ਵਰਖਾ ਕਰਦਾ ਹੈ।
ਗੁਰਮੁਖ ਸ਼ਬਦ ਸਮਾਲੀਐ ਸੱਚੇ ਕੇ ਗੁਣ ਗਾਓ। ਗੁਰੂ ਦੇ ਸਨਮੁਖ ਹੋਇਆਂ ਹੀ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਹਿਰਦੇ ਵਿੱਚ ਸੰਭਾਲਿਆ ਜਾ ਸਕਦਾ ਹੈ ਤੇ ਸਦਾ ਥਿਰ ਹਰੀ ਦੇ ਗੁਣ ਗਾਏ ਜਾ ਸਕਦੇ ਹਨ। ਨਾਨਕ ਨਾਮ ਰਤੇ ਜਨ ਨਿਰਮਲੇ ਸਹਿਜੇ ਸੱਚ ਸਮਾਉ। ਹੇ ਨਾਨਕ, ਉਹ ਮਨੁੱਖ ਪਵਿੱਤਰ ਹਨ ਜੋ ਪ੍ਰਭੂ ਦਾ ਨਾਮ ਜੋ ਪ੍ਰਭੂ ਦਾ ਨਾਮ ਜਪਦੇ ਹਨ, ਜੋ ਪ੍ਰਭੂ ਦੇ ਨਾਮ ਵਿੱਚ ਰੰਗੇ ਹੋਏ ਹਨ। ਉਹ ਆਤਮਿਕ ਅਡੋਲਤਾ ਦੇ ਰਾਹੀਂ ਸਦਾ ਥਿਰ ਪ੍ਰਭੂ ਵਿੱਚ ਜੁੜੇ ਰਹਿੰਦੇ ਹਨ। ਗੁਰਮੁਖ ਸ਼ਬਦ ਸਲਾਹੀਐ ਸੱਚੇ ਕੇ ਗੁਣ ਗਾਓ। ਨਾਨਕ ਨਾਮ ਰਤੇ ਜਨ ਨਿਰਮਲੇ ਸਹਿਜੇ ਸਾਚ ਸਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਪਚਾਸੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਛਿਆਸੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।